ਹਾਂਜੀ, ਉਹ ਬੱਲੇ, ਅੱਜ ਸਵੇਰੇ ਸਵੇਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਅੱਜ ਬੜਾ ਸਵੇਰੇ ਸਵੇਰੇ ਮੋਰਚਾ ਮਾਰਿਆ, ਕੀ ਗੱਲ?
ਉਹ ਇਧਰੋਂ ਲੰਘਦੇ ਪਏ ਸੀ ਤੇ ਮੈਂ ਕਿਹਾ ਚਲੋ ਹੋਈ ਜਾਈਏ ਦੋ ਮਿੰਟ।
ਚਲੋ ਸ਼ੁਕਰ ਹੈ, ਆਓ ਆਓ।
ਹੋਰ ਠੀਕ ਠਾਕ ਹੋ?
ਬਸ ਵਧੀਆ, ਤੁਸੀਂ ਸੁਣਾਓ ਕਿਵੇਂ?
ਵਧੀਆ ਵਧੀਆ। ਆਪਾਂ ਵੀ ਇਦਾਂ ਹੀ ਬਸ ਇਧਰੋਂ ਲੰਘਣ ਦੇ ਸੀ ਤੇ ਮੈਂ ਕਿਹਾ ਕਿ ਚਲੋ ਜਾਂਦੇ ਹੋ ਜਾਈਏ, ਮਿਲ ਜਾਈਏ, ਫਿਰ ਤੁਸੀਂ ਕਹਿੰਦੇ ਰਹਿੰਦੇ ਆਉਂਦੇ ਨਹੀਂ, ਆਉਂਦੇ ਨਹੀਂ।
ਅੱਜ ਸਵੇਰੇ ਸਵੇਰੇ ਕਿੱਦਾਂ ਗੇੜਾ ਲੱਗ ਗਿਆ? ਚਲੋ ਚਲੋ ਸ਼ੁਕਰ ਹੈ, ਸ਼ੁਕਰ ਹੈ, ਮਹਾਂ ਯਾਦ ਕੀਤਾ ਸਾਨੂੰ ਵੀ ਤੁਸੀਂ।
ਹਮ।
ਮੰਮਾ, ਮੇਰੀ ਸੈਂਟਾ ਵਾਲੀ ਯੂਨੀਫਾਰਮ ਨਹੀਂ ਲੱਭੀ, ਬਸ ਟੋਪੀ ਲੱਭੀ ਆ।
ਓਏ, ਕਿੰਨਾ ਵੱਡਾ ਹੋ ਗਿਆ ਤੂੰ, ਇੱਧਰ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਹੈ? ਦਿਖਾਈ ਟੋਪੀ, ਇਹ ਕੀ ਕਰਨੀ ਆ?
ਸਕੂਲੇ ਫੰਕਸ਼ਨ ਹੈਗਾ, ਉਹਨਾਂ ਨੇ ਕਿਹਾ ਕਿ ਸੈਂਟਾ ਦੀ ਯੂਨੀਫਾਰਮ ਪਾ ਕੇ ਆਓ।
ਤੂੰ ਚੱਲ, ਮੈਂ ਦਿੰਨੀ ਹਾਂ ਲੱਭ ਕੇ। ਠੀਕ ਹੈ, ਚਲੋ।
ਮੈਂ ਤੁਹਾਨੂੰ ਇੱਕ ਗੱਲ ਕਵਾਂ, ਗੁੱਸਾ ਤੇ ਨਹੀਂ ਕਰੋਗੇ?
ਨਹੀਂ ਨਹੀਂ, ਦੱਸੋ।
ਇੰਨੇ ਸੋਹਣੇ ਮੁੰਡੇ ਦੇ ਕੇਸ ਹੈਗੇ ਆ, ਤੁਸੀਂ ਉਹਨੂੰ ਸੈਂਟਾ ਬਣਾ ਕੇ ਕਿਉਂ ਭੇਜਣ ਲੱਗੇ ਸਕੂਲ?
ਉਹ ਤੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈਗੀ ਹਾਂ, ਪਰ ਸਕੂਲ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਜੋ ਸਿਸਟਮ ਹੈਗਾ, ਹਰ ਇੱਕ ਸਕੂਲ ਦੇ ਵਿੱਚ ਹਰ ਤਰ੍ਹਾਂ ਦੇ ਫੰਕਸ਼ਨਸ ਕਰਦੇ ਹੈਗੇ ਆ। ਇਸੇ ਤਰ੍ਹਾਂ ਉਹਨਾਂ ਨੇ ਕ੍ਰਿਸਮਸ ਦਾ ਕਰਨਾ ਤੇ ਸਾਰੇ ਬੱਚਿਆਂ ਨੂੰ ਪ੍ਰੈਸ਼ਰ ਦਿੰਦੇ ਆ ਕਿ ਅਹ, ਤੁਸੀਂ ਵੀ ਵਿੱਚ ਪਾਰਟੀਸਪੇਟ ਕਰੋ, ਤਾਂ ਬਸ ਇਸੇ ਚੱਕਰ ਦੇ ਵਿੱਚ ਕਰਵਾ ਰਹੇ ਅਸੀਂ, ਬਾਕੀ ਅਸੀਂ ਤੇ ਗੁਰੂ ਸਾਹਿਬ ਨੂੰ ਹੀ ਮੰਨਦੇ ਹਾਂ।
ਗੁਰੂ ਸਾਹਿਬ ਨੂੰ ਤੇ ਮੰਨਦੇ ਆ ਆਪਾਂ, ਵਧੀਆ ਗੱਲ ਆ, ਪਰ ਇਹ ਗੱਲ ਤੁਹਾਨੂੰ ਵੀ ਪਤਾ ਨਾ ਕਿਹੜੇ ਦਿਨ ਚੱਲਦੇ ਪਏ ਆ।
ਹਾਂਜੀ, ਉਹ ਤੇ ਪਤਾ ਹੈ।
ਗੁਰੂ ਸਾਹਿਬ ਨੂੰ ਮੰਨਣਾ ਤੇ ਗੁਰੂ ਦੀ ਮੰਨਣ ਦੇ ਵਿੱਚ ਫਰਕ ਹੈਗਾ ਆ। ਹੁਣ ਦੇਖੋ ਮਹਾਰਾਜ ਨੇ ਕੀ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੋਏ ਤਾਂ ਕਿਆ ਹੁਆ ਜੀਵਤ ਕਈ ਹਜ਼ਾਰ।
ਹੂੰ।
ਉਹਨਾਂ ਹਜ਼ਾਰਾਂ ਦੇ ਵਿੱਚੋਂ ਇੱਕ ਤੁਹਾਡਾ ਯੋਧਾ ਆ। ਤੇ ਜੇ ਅੱਜ ਅਸੀਂ ਉਸ ਨੂੰ ਆਪਣੇ ਧਰਮ ਤੋਂ ਵੱਖ ਧਰਮ ਦੇ ਵਿੱਚ ਜੇ ਭੇਜ ਰਹੇ ਆ, ਧਰਮ ਕੋਈ ਮਾੜਾ ਨਹੀਂ ਹੈਗਾ। ਹੁਣ ਦੇਖੋ ਜੇ ਸਾਨੂੰ ਪਤਾ ਵਾ ਕਿ ਅਸੀਂ ਸਿੱਖ ਧਰਮ 'ਚ ਜਨਮੇ ਆ, ਹਨਾ, ਤੁਸੀਂ ਮਹਾਰਾਜ ਨੂੰ ਕਿੰਨਾ ਮੰਨਦੇ ਮੈਨੂੰ ਪਤਾ ਹੈਗਾ ਆ, ਕਾਫੀ ਦੇਰ ਤੋਂ ਅਸੀਂ ਤੁਹਾਨੂੰ ਜਾਣਦੇ ਹੈਗੇ ਆ।
ਹਾਂਜੀ।
ਜਿਵੇਂ ਉਹ ਬੱਚਾ ਆ, ਉਹਨੂੰ ਹਜੇ ਸਹੀ ਸ- ਤੇ ਗਲਤ ਦੀ ਸਮਝ ਨਹੀਂ ਹੈਗੀ। ਇਹ ਸਾਡੇ ਮਾਪਿਓ ਦਾ ਫਰਜ਼ ਵਾ ਕਿ ਅਸੀਂ ਉਹਨੂੰ ਦੱਸੀਏ ਕਿ ਸੈਂਟਾ ਕੌਣ ਸੀ, ਉਹ ਜੋ ਉਹ ਬਣਦਾ ਪਿਆ ਆ, ਕਿ ਸਾਡੇ ਲਈ ਬਹੁਤ ਸਤਿਕਾਰ ਆ ਉਹਨਾਂ ਦੇ ਧਰਮਾਂ ਵਿੱਚ।
ਹਾਂਜੀ।
ਸਾਡੇ ਵੀ ਪਰਿਵਾਰ 'ਚ ਕੋਈ ਜੰਮੇ, ਅਸੀਂ ਖੁਸ਼ੀ ਮਨਾਉਂਦੇ ਆ। ਹੁਣ ਮੈਂ ਤੁਹਾਨੂੰ ਦੱਸਾਂ ਕਿ ਇਹ ਮੇਰੇ ਨਾਲ ਨੇ ਕਾਫੀ ਦੇਰ ਤੋਂ, ਤੇ ਇਹ ਕ੍ਰਿਸਚਨ ਧਰਮ ਤੋਂ ਹੀ ਨੇ, ਇਹ ਮਤਲਬ ਇਹ ਜਨਮ ਤੋਂ ਹੀ ਨੇ।
ਹਾਂਜੀ। ਠੀਕ।
ਕਈ ਉਹਨਾਂ ਨਾਲ ਧਰਮ ਪਰਿਵਰਤਨ ਕਰਦੇ ਨੇ, ਏਦਾਂ ਕੁਛ ਨਹੀਂ ਹੈ। ਸਾਡੇ ਕਈ ਮਿੱਤਰ ਨੇ ਕ੍ਰਿਸਚਨ ਨੇ। ਹੁਣ ਜਿਵੇਂ ਅਸੀਂ ਦੋਸਤ ਵੀ ਹੈਗੇ ਨਾ, ਸਾਡੇ ਵਿੱਚ ਕਦੀ ਉਹ ਵੈਰ ਵਿਰੋਧ ਵਾਲੀ ਗੱਲ ਨਹੀਂ ਆਈ। ਹੁਣ ਉਹਨਾਂ ਦਾ ਦਿਨ ਆ, ਉਹਨਾਂ ਨੂੰ ਬਹੁਤ ਮੁਬਾਰਕ, ਖੁਸ਼ੀ ਆ ਸਾਨੂੰ ਕਿ ਉਹਨਾਂ ਦੇ ਘਰ ਹੈਗਾ।
ਹੂੰ।
ਹੁਣ ਦੇਖੋ ਜੇ ਸਾਡੇ ਘਰ ਕੋਈ ਮਰਗ ਹੋਵੇ ਜਾਂ ਮੁਹੱਲੇ 'ਚ ਮਰਗ ਹੋਵੇ, ਅਸੀਂ ਖੁਸ਼ੀ ਦੀਆਂ ਚੀਜ਼ਾਂ ਨਹੀਂ ਮਨਾਉਂਦੇ ਨਾ।
ਨਹੀਂ ਕਰ ਹਾਂਜੀ ਹਾਂਜੀ।
ਉਹੀ ਖੁਸ਼ੀ ਚਾਰ ਦਿਨ ਬਾਅਦ 'ਚ ਵੀ ਮਨਾਈਏ ਨਾ, ਖੁਸ਼ੀ ਤੇ ਹਮੇਸ਼ਾ ਲਈ ਖੁਸ਼ੀ ਰਹਿੰਦੀ ਹੈਗੀ ਆ। ਤੇ ਅਸੀਂ ਜੇ ਚਾਰ ਦਿਨ ਬਾਅਦ 'ਚ ਵੀ ਮਨਾਈਏ ਤੇ ਉਹ ਖੁਸ਼ੀ ਰਹਿ ਜਾਂਦੀ ਆ।
ਵੇਖੋ ਆਂਟੀ ਜੀ, ਸਾਡੇ ਰਾਹ ਭਾਵੇਂ ਅਲੱਗ ਨੇ, ਪਰ ਮੰਜ਼ਿਲ ਸਾਡੀ ਸਭ ਦੀ ਇੱਕੋ ਹੀ ਆ। ਹੁਣ ਵੇਖੋ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਕਸ਼ਮੀਰੀ ਪੰਡਤਾਂ ਖਾਤਰ ਸ਼ਹੀਦੀ ਦਿੱਤੀ ਤੇ ਉਹਨਾਂ ਨੇ ਇਹ ਤਾਂ ਨਹੀਂ ਸੀ ਪੁੱਛਿਆ ਕਿ ਉਹ ਹਿੰਦੂ ਨੇ ਤੇ ਮੈਂ ਫੇਰ ਹੀ ਸ਼ਹੀਦੀ ਦਊਂਗਾ ਜੇ ਉਹ ਸਿੱਖ ਹੋਣਗੇ। ਤੇ ਜਦੋਂ ਸਾਡੇ ਗੁਰੂਆਂ ਨੇ ਨਹੀਂ ਆ ਸਭ ਭੇਦਭਾਵ ਕੀਤੇ ਤੇ ਅਸੀਂ ਕਿਉਂ ਕਰ ਰਹੇ ਹਾਂ?
ਮੈਂ ਕ੍ਰਿਸਚਨ ਆ, ਪਰ ਮੈਂ ਇਹ ਮੰਨਦੀ ਆ ਕਿ ਜਿੱਥੋਂ ਵੀ ਸਿੱਖਿਆ ਮਿਲਦੀ ਆ, ਸਾਨੂੰ ਲੈ ਲੈਣੀ ਚਾਹੀਦੀ ਆ। ਸਭ ਧਰਮਾਂ ਦਾ ਸਤਿਕਾਰ ਕਰੋ, ਪਰ ਆਪਣੇ ਧਰਮ 'ਚ ਹਮੇਸ਼ਾ ਪਰਪੱਕ ਰਹੋ।
ਹੁਣ ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਛੋਟੇ ਛੋਟੇ ਲਾਲ ਨੀਹਾਂ ਦੇ ਵਿੱਚ ਚਿਣਵਾ ਦਿੱਤੇ ਸੀ। ਕਾਹਦੇ ਲਈ? ਸਾਡੀਆਂ ਨੀਹਾਂ ਮਜ਼ਬੂਤ ਕਰਨ ਵਾਸਤੇ। ਤੇ ਸਾਡੀਆਂ ਨੀਹਾਂ ਇੰਨੀਆਂ ਕਮਜ਼ੋਰ ਤੇ ਨਹੀਂ ਹੋ ਸਕਦੀਆਂ ਕਿ ਅਸੀਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਨਾ ਜੋੜ ਪਾਈਏ। ਛੋਟੇ ਹੁੰਦੇ ਤੋਂ ਹੀ ਜੇ ਉਹਨਾਂ ਦੇ ਅੰਦਰ ਅਸੀਂ ਬੀਜ ਬੋਵਾਂਗੇ ਨਾ, ਤੇ ਵੱਡੇ ਹੋ ਕੇ ਤਾਂ ਹੀ ਸਾਨੂੰ ਵਧੀਆ ਫਲ ਮਿਲਣਗੇ ਉਸ ਬੂਟੇ ਦੇ ਉੱਤੇ। ਉਹ ਤੁਹਾਡਾ ਬੂਟਾ ਹੈ ਜਿਹੜਾ ਤੁਸੀਂ ਲਾਇਆ ਹੋਇਆ, ਤੇ ਜੇ ਵਧੀਆ ਫਲ ਲੈਣਾ ਆ ਤੇ ਸਾਨੂੰ ਉਹਦੀ ਦੇਖਭਾਲ ਚੰਗੀ ਤਰੀਕੇ ਨਾਲ ਕਰਨੀ ਪੈਣੀ।
ਬਿਲਕੁਲ ਸਹੀ ਕਿਹਾ ਤੁਸੀਂ।
ਮੰਮੀ, ਮੈਨੂੰ ਸਕੂਲ ਵਾਸਤੇ ਤਿਆਰ ਕਰ ਦੋ, ਮੈਂ ਲੇਟ ਹੋਣਾ ਪਿਆ, ਗਿਆਰਾਂ ਵੱਜ ਗਏ ਆ।
ਚਲ ਠੀਕ ਹੈ, ਆ ਰਹੀ ਹੈ ਬੇਟਾ ਮੈਂ। ਚਲੋ ਤੁਸੀਂ ਬੈਠੋ ਦੋ ਮਿੰਟ ਤੇ ਮੈਂ ਜਰਾ ਉਹਨੂੰ ਤਿਆਰ ਕਰਕੇ ਫਿਰ ਆਉਂਦੀ ਹਾਂ, ਠੀਕ ਹੈ?
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਗੱਲ।
ਚਲੋ।
ਦਾਦੀ ਮਾਂ, ਉਹ ਸਾਨੂੰ ਬੱਚਾ ਸਮਝ ਕੇ ਡਰਾ ਰਹੇ ਸੀ।
ਕਹਿੰਦੇ ਸੀ ਜਾਂ ਮੌਤ ਕਬੂਲ ਕਰੋ ਜਾਂ ਸਾਡਾ ਧਰਮ।